ਲਓ ਜੀ, ਆਪਣਾ ਧਨੀਆ ਐਡਾ ਐਡਾ ਹੋ ਗਿਆ ਤੇ ਮੈਨੂੰ ਬਹੁਤ ਪਸੰਦ ਆ ਧਨੀਆ। ਮੈਂ ਚਟਨੀ ਧਨੀਏ ਵਾਲੀ ਬਣਾਉਣੀ ਆ, ਕਿਉਂਕਿ ਧਨੀਏ ਵਾਲੀ ਚਟਨੀ ਵੈਸੇ ਥਾਇਰਾਇਡ ਵਾਲਿਆਂ ਵਾਸਤੇ ਬਹੁਤ ਵਧੀਆ ਲਾਹੇਵੰਦ ਆ ਤੇ ਮੈਨੂੰ ਬਹੁਤ ਪਸੰਦ ਆ। ਸਬਜ਼ੀ ਵਿੱਚ ਮੈਨੂੰ ਐਂ ਹੁੰਦਾ ਵੀ ਸਰਦੀ ਗਰਮੀ ਦੇ ਵਿੱਚ ਧਨੀਆ ਹੀ ਮਿਲੀ ਜਾਵੇ ਬਸ। ਦੇਖੋ ਜੀ, ਇੱਧਰ ਇਹ ਹੋ ਗਿਆ ਵੱਡਾ, ਇੱਧਰ ਨੂੰ ਜਾ ਰਿਹਾ ਉੱਪਰ ਨੂੰ, ਕਰੂੰਬਲਾਂ ਕੱਢ ਲਈਆਂ ਨੇ ਨਵੀਆਂ। ਆ ਦੇਖੋ, ਮੇਰੀ ਘਰੇਲੂ ਬਗੀਚੀ ਦੇ ਵਿੱਚ ਲੱਗਿਆ ਧਨੀਆ। ਜਗ੍ਹਾ ਨਾ ਹੋਵੇ ਨਾ ਤੇ ਐਵੇਂ ਜਗ੍ਹਾ ਬਣਾ ਲਈਦੀ ਆ, ਠੀਕ ਹੈ। ਮਿਹਨਤ ਥੋੜ੍ਹੀ ਜਿਹੀ ਲੱਗਦੀ ਆ ਤੇ ਆਪਾਂ ਸਬਜ਼ੀਆਂ ਉਗਾ ਸਕਦੇ ਹਾਂ। ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਜਿਨ੍ਹਾਂ ਕੋਲ ਜਗ੍ਹਾ ਹੈ ਨਹੀਂ, ਉਹ ਗਮਲਿਆਂ 'ਚ ਵੀ ਉਗਾ ਸਕਦੇ ਆ ਨਾ। ਇਹਨਾਂ ਦੇ ਵਿੱਚ ਆਪਾਂ ਥੋੜ੍ਹੇ ਦਿਨਾਂ ਨੂੰ ਤੁਹਾਨੂੰ ਦਿਖਾਵਾਂਗੇ ਫਿਰ ਵੀਡੀਓ।